ਛਣਾ ਛਣਕ ਨੀ ਤੂੰ ਡੰਡਾ ਡੇਰਾ ਚੱਕ, ਤੇਰਾ ਭੰਨ ਦਿਉ ਲੱਕ। ਛਣਾ ਛਣਕ ਨੀ ਤੂੰ ਡੰਡਾ ਡੇਰਾ ਚੱਕ, ਤੇਰਾ ਭੰਨ ਦਿਉ ਲੱਕ। ਮੈਂ ਹੀ ਨਿਮਾਣਾ ਫਸਿਆ ਹੋਰ ਕੋਈ ਫਸੇ ਵੀ ਨਾ। ਮੈਂ ਹੀ ਨਿਮਾਣਾ ਫਸਿਆ ਹੋਰ ਕੋਈ ਫਸੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਮੈਂ ਹੀ ਨਿਮਾਣਾ ਫਸਿਆ ਹੋਰ ਕੋਈ ਫਸੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਛਣਾ ਛਣਕ ਜਰਾ ਮੇਰੇ ਵੱਲ ਤੱਕ, ਮੈਨੂੰ ਰੱਖ ਨਾ ਵੇ ਸ਼ੱਕ। ਛਣਾ ਛਣਕ ਜਰਾ ਮੇਰੇ ਵੱਲ ਤੱਕ, ਮੈਨੂੰ ਰੱਖ ਨਾ ਵੇ ਸ਼ੱਕ। ਤੁਰ ਜਾਊਂ ਹਾਣੀਆਂ ਛੱਡ ਕੇ ਪਤਾ ਕੋਈ ਦੱਸੇ ਵੀ ਨਾ। ਤੁਰ ਜਾਊਂ ਹਾਣੀਆਂ ਛੱਡ ਕੇ ਪਤਾ ਕੋਈ ਦੱਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਰੱਬ ਕਰਕੇ ਤੈਨੂੰ ਨੀਂਦ ਨਾ ਆਵੇ, ਜਾ ਰਹਿ ਜਾਵੇਂ ਸੁੱਤੀ। ਰੱਬ ਕਰਕੇ ਤੈਨੂੰ ਨੀਂਦ ਨਾ ਆਵੇ, ਜਾ ਰਹਿ ਜਾਵੇਂ ਸੁੱਤੀ। ਜਿਵੇਂ ਮੈਨੂੰ ਵੱਢ ਵੱਢ ਖਾਂਦੀ, ਤੈਨੂੰ ਵੱਢ ਲੈ ਕੁੱਤੀ। ਇੱਕ ਦੂਣੀ ਦੂਣੀ ਤੇਰੀ ਭੰਨ ਦਿਉ ਕੂਣੀ, ਇੱਕ ਦੂਣੀ ਦੂਣੀ ਤੇਰੀ ਭੰਨ ਦਿਉ ਕੂਣੀ। ਜਿੱਥੇ ਹੋਣ ਤੇਰੇ ਜਿਹੀਆਂ ਜਨਾਨੀਆਂ ਨੀ ਉਹ ਘਰ ਵਸੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਦਾਰੂ ਪੀ ਕੇ ਬੜਕਾਂ ਮਾਰੇ ਭੱਜੇ ਵਾਂਗਰ ਸ਼ੇਰਾਂ, ਟੱਕਰੇ ਕਿਤੇ ਰਸੋਈ ਅੰਦਰ ਖੂਬ ਕੋਟਣਾ ਫੇਰਾਂ। ਤੇਰੀ ਹਰ ਗੱਲ ਮੰਨਾਂ ਵੇ ਮੈਂ ਦੋਵੇਂ ਬੰਨਾਂ, ਤੇਰੀ ਹਰ ਗੱਲ ਮੰਨਾਂ ਵੇ ਮੈਂ ਦੋਵੇਂ ਹੱਥ ਬੰਨਾਂ, ਸੇਵਾ ਕਰਦੀ ਮੈਂ ਚੰਨਾ। ਸਿਰ ਕੱਦੂ ਜਿਹਾ ਹਾਏ ਢੋਲਣਾ ਵੇ ਮੇਰੇ ਬਿਨਾਂ ਚੱਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ। ਗਰਮੀ ਹੋਵੇ ਸਰਦੀ ਹੋਵੇ ਤੂੰ ਤੱਤੀ ਦੀ ਤੱਤੀ, ਤੇਰੇ ਵਰਗੀਆਂ ਰਾਏ ਕੋਟੀ ਨੂੰ ਖਸਮਾਂ ਖਾਣੀਆਂ ਛੱਤੀ। ਦਸ ਗੁਣਾ ਵੀ ਨੀ ਤੂੰ ਚੰਗਿਆਂ ਦੀ ਧੀ, ਤੈਨੂੰ ਆਖਾਂ ਹੁਣ ਕੀ। ਐਸਾ ਸਕੰਜਾ ਮੇਰਾ ਕਸਿਆ ਨੀ ਹੋਰ ਕੋਈ ਕਸੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਮੈਂ ਹੀ ਤੈਨੂੰ ਘਰ ਰੱਖਿਆ ਨੀ ਹੋਰ ਕੋਈ ਰੱਖੇ ਵੀ ਨਾ। ਗੱਲ ਸੁਣ ਲਾ ਵੇ ਰਾਏ ਕੋਟੀ, ਹੁਣ ਬੋਲ ਕਹਾਂ ਮੈਂ ਸੱਚੇ। ਦਾਰੂ ਪੀ ਕੇ ਬਣ ਜੇ ਭੂਤ ਨਾ ਤੈਥੋਂ ਡਰਦੇ ਬੱਚੇ। ਦਾਰੂ ਪੀ ਕੇ ਬਣ ਜੇ ਭੂਤ ਨਾ ਤੈਥੋਂ ਡਰਦੇ ਬੱਚੇ। ਚੁੱਕ ਨਿਆਣਿਆਂ ਦੀ ਪੰਡ ਲੈ ਜਾ ਦੇ ਕੇ ਹੁਣ ਗੰਢ, ਐਵੇਂ ਕਰ ਨਾ ਪਖੰਡ। ਜੇ ਮੈਂ ਤੁਰ ਗਈ ਹਾਣੀਆਂ ਛੱਡ ਕੇ ਪਤਾ ਕੋਈ ਦੱਸੇ ਵੀ ਨਾ। ਜੇ ਮੈਂ ਤੁਰ ਗਈ ਹਾਣੀਆਂ ਛੱਡ ਕੇ ਪਤਾ ਕੋਈ ਦੱਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਮੈਂ ਹੀ ਤੇਰੇ ਘਰ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ।